ਗੁਰਾਇਆਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਜਿੱਥੇ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਹੀ ਵਾਹਨ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਾਦਸਾਗ੍ਰਸਤ ਹੋਏ ਟਰੱਕ ਚਾਲਕ ਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਜਦੋਂ ਢਾਬੇ ਤੇ ਚਾਹ ਪੀਣ ਤੋਂ ਬਾਅਦ ਚੱਲਣ ਲੱਗਾ ਤਾਂ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਇੱਕ ਹੋਰ ਟਰੱਕ ਨੇ ਉਸ ਦੇ ਟਰੱਕ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਟਰੱਕ ਲਿੰਕ ਰੋਡ ਤੇ ਉਤਰ ਗਿਆ, ਜਿਸ ਨਾਲ ਉਸ ਦੇ ਟਰੱਕ ਦਾ ਕਾਫੀ ਨੁਕਸਾਨ ਵੀ ਹੋ ਗਿਆ। ਉਹਨਾਂ ਦੱਸਿਆ ਕਿ ਉਹ ਗੱਡੀ ਲੈ ਕੇ ਜਲੰਧਰ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਫਿਲਹਾਲ ਉਹਨਾਂ ਦਾ ਦੂਸਰੀ ਧਿਰ ਨਾਲ ਰਾਜੀਨਾਮਾ ਵੀ ਹੋ ਗਿਆ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲਾ ਜੀ। ਮੈਂ
ਅੱਛਾ ਭਾਈ ਜੀ, ਜਿਹੜਾ ਇਹ ਹਾਦਸਾ ਹੋਇਆ, ਇਹ ਕਿੱਦਾਂ ਹੋਇਆ?
ਜੀ ਮੈਂ ਰਾਤ ਜਲੰਧਰ ਤੋਂ ਆ ਰਿਹਾ ਸੀ, ਲੁਧਿਆਣੇ ਜਾਣਾ ਸੀ। ਗੱਡੀ ਮੇਰੀ ਲੋਡ ਸੀ, ਮੈਂ ਲੁਧਿਆਣੇ ਖਾਲੀ ਕਰਨੀ ਸੀ ਜਾ ਕੇ।
ਅੱਛਾ ਜੀ।
ਠੀਕ ਹੈ ਜੀ। ਮੈਂ ਇੱਥੇ ਥੋੜੀ ਦੇਰ ਰੁਕ ਕੇ ਕਿੱਲਾ ਕੁ ਪਿੱਛੇ ਚਾਹ ਪੀਤੀ ਆ, ਟਾਇਰ ਠੰਡੇ ਕੀਤੇ ਆ। ਘੰਟੇ ਬਾਅਦ ਮੈਂ ਚੱਲਣ ਲੱਗਾ। ਜਦ ਮੈਂ ਦੂਸਰੀ ਲਾਈਨ 'ਚ ਗੱਡੀ ਕੱਢੀ ਆ, ਪਰਲੀ ਲਾਈਨ ਮੈਂ ਖਾਲੀ ਛੱਡੀ, ਕੋਈ ਓਵਰਟੇਕ ਕਰਨੀ ਚਾਹੂ ਤੇ ਕਰ ਲਊਗਾ। ਉਨੀ ਦੇਰ ਤੱਕ ਇਹ ਪਿੱਛੋਂ ਗੱਡੀ ਵਾਹਵਾ ਫਾਸਟ ਆਈ ਆ, ਤੇਜ਼, ਇਹਨੇ ਲਿਆ ਕੇ ਮੇਰੇ ਵਿੱਚ ਮਾਰ ਦਿੱਤੀ ਹੈ ਗੱਡੀ। ਠੀਕ ਹੈ ਜੀ। ਮੇਰੀ ਗੱਡੀ ਵਿੱਚ ਵੱਜੀ, ਮੇਰੀ ਗੱਡੀ ਓਵਰ ਕੰਟਰੋਲ ਹੋ ਗਈ ਆ। ਲੋਡ ਗੱਡੀ ਸੀ, ਗੱਡੀ ਫੁੱਟਬਾਲੀ ਵਾਲੇ ਰੋਡ ਤੇ ਆ ਗਈ, ਥੱਲੇ ਆ ਗਈ।
ਗੱਡੀ ਰੁੜ ਕੇ ਜੀ ਦੂਸਰੇ ਰੋਡ ਤੇ ਆ ਗਈ?
ਹਾਂਜੀ, ਗੱਡੀ ਉੱਤਰ ਕੇ ਥੱਲੇ ਆ ਗਈ ਆ, ਦੋਨੇ ਟਾਇਰ ਲੱਥ ਗਏ ਆ, ਮਾੜੀ ਮੋਟੀ ਸੱਟ ਲੱਗੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਤਾਂ ਕਾਫੀ ਨੁਕਸਾਨ ਆ ਜੀ, ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਤਾਂ ਗੱਡੀ ਦਾ ਹੈਗਾ ਹੀ ਆ, ਤੇ ਬਾਕੀ ਸਿਰ 'ਚ ਸੱਟ ਲੱਗੀ ਆ ਤੇ ਆ ਮਾੜੀ ਦੱਬ ਲੱਗੀ ਆ ਇੱਕ ਮਿੰਟ। ਬਾਕੀ ਇਹ ਕਿ ਮਹਾਰਾਜ ਜਾਨ ਬਚਾ ਗਿਆ, ਉਹਦੀ ਵੀ ਬਖਸ਼ਤੀ ਆ, ਮਹਾਰਾਜ ਨੇ ਮੇਰੀ ਵੀ ਜਾਨ ਬਖਸ਼ਤੀ ਆ ਕਿ ਚਲੋ ਜਾਨ ਮਾਨ ਦਾ ਨੁਕਸਾਨ ਨਹੀਂ ਹੋਇਆ। ਹਾਂਜੀ।
ਤੇ ਬਾਕੀ ਆਪਣਾ ਰਾਜੀਨਾਮਾ ਹੋ ਗਿਆ ਉਹਨਾਂ ਨਾਲ?
ਹਾਂਜੀ, ਰਾਜੀਨਾਮਾ ਹੋ ਗਿਆ। ਉਹ ਕਹਿੰਦੇ ਅਸੀਂ ਆਪਣੀ ਗੱਡੀ ਦਾ ਕੰਮ ਕਰਾ ਲੈਂਦੇ, ਤੁਸੀਂ ਆਪਣੀ ਦਾ ਕਰਾ ਲਓ। ਹਾਂਜੀ, ਤੇ ਚਲੋ ਜਾਨ ਬਚ ਗਈ ਆ, ਲੋਹਾ ਤਾਂ ਸਿੱਧਾ ਹੋ ਜਾਊਗਾ।
ਗੁਰਾਇਆਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਜਿੱਥੇ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਹੀ ਵਾਹਨ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਾਦਸਾਗ੍ਰਸਤ ਹੋਏ ਟਰੱਕ ਚਾਲਕ ਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਜਦੋਂ ਢਾਬੇ ਤੇ ਚਾਹ ਪੀਣ ਤੋਂ ਬਾਅਦ ਚੱਲਣ ਲੱਗਾ ਤਾਂ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਇੱਕ ਹੋਰ ਟਰੱਕ ਨੇ ਉਸ ਦੇ ਟਰੱਕ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਟਰੱਕ ਲਿੰਕ ਰੋਡ ਤੇ ਉਤਰ ਗਿਆ, ਜਿਸ ਨਾਲ ਉਸ ਦੇ ਟਰੱਕ ਦਾ ਕਾਫੀ ਨੁਕਸਾਨ ਵੀ ਹੋ ਗਿਆ। ਉਹਨਾਂ ਦੱਸਿਆ ਕਿ ਉਹ ਗੱਡੀ ਲੈ ਕੇ ਜਲੰਧਰ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਫਿਲਹਾਲ ਉਹਨਾਂ ਦਾ ਦੂਸਰੀ ਧਿਰ ਨਾਲ ਰਾਜੀਨਾਮਾ ਵੀ ਹੋ ਗਿਆ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲਾ ਜੀ। ਮੈਂ
ਅੱਛਾ ਭਾਈ ਜੀ, ਜਿਹੜਾ ਇਹ ਹਾਦਸਾ ਹੋਇਆ, ਇਹ ਕਿੱਦਾਂ ਹੋਇਆ?
ਜੀ ਮੈਂ ਰਾਤ ਜਲੰਧਰ ਤੋਂ ਆ ਰਿਹਾ ਸੀ, ਲੁਧਿਆਣੇ ਜਾਣਾ ਸੀ। ਗੱਡੀ ਮੇਰੀ ਲੋਡ ਸੀ, ਮੈਂ ਲੁਧਿਆਣੇ ਖਾਲੀ ਕਰਨੀ ਸੀ ਜਾ ਕੇ।
ਅੱਛਾ ਜੀ।
ਠੀਕ ਹੈ ਜੀ। ਮੈਂ ਇੱਥੇ ਥੋੜੀ ਦੇਰ ਰੁਕ ਕੇ ਕਿੱਲਾ ਕੁ ਪਿੱਛੇ ਚਾਹ ਪੀਤੀ ਆ, ਟਾਇਰ ਠੰਡੇ ਕੀਤੇ ਆ। ਘੰਟੇ ਬਾਅਦ ਮੈਂ ਚੱਲਣ ਲੱਗਾ। ਜਦ ਮੈਂ ਦੂਸਰੀ ਲਾਈਨ 'ਚ ਗੱਡੀ ਕੱਢੀ ਆ, ਪਰਲੀ ਲਾਈਨ ਮੈਂ ਖਾਲੀ ਛੱਡੀ, ਕੋਈ ਓਵਰਟੇਕ ਕਰਨੀ ਚਾਹੂ ਤੇ ਕਰ ਲਊਗਾ। ਉਨੀ ਦੇਰ ਤੱਕ ਇਹ ਪਿੱਛੋਂ ਗੱਡੀ ਵਾਹਵਾ ਫਾਸਟ ਆਈ ਆ, ਤੇਜ਼, ਇਹਨੇ ਲਿਆ ਕੇ ਮੇਰੇ ਵਿੱਚ ਮਾਰ ਦਿੱਤੀ ਹੈ ਗੱਡੀ। ਠੀਕ ਹੈ ਜੀ। ਮੇਰੀ ਗੱਡੀ ਵਿੱਚ ਵੱਜੀ, ਮੇਰੀ ਗੱਡੀ ਓਵਰ ਕੰਟਰੋਲ ਹੋ ਗਈ ਆ। ਲੋਡ ਗੱਡੀ ਸੀ, ਗੱਡੀ ਫੁੱਟਬਾਲੀ ਵਾਲੇ ਰੋਡ ਤੇ ਆ ਗਈ, ਥੱਲੇ ਆ ਗਈ।
ਗੱਡੀ ਰੁੜ ਕੇ ਜੀ ਦੂਸਰੇ ਰੋਡ ਤੇ ਆ ਗਈ?
ਹਾਂਜੀ, ਗੱਡੀ ਉੱਤਰ ਕੇ ਥੱਲੇ ਆ ਗਈ ਆ, ਦੋਨੇ ਟਾਇਰ ਲੱਥ ਗਏ ਆ, ਮਾੜੀ ਮੋਟੀ ਸੱਟ ਲੱਗੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਤਾਂ ਕਾਫੀ ਨੁਕਸਾਨ ਆ ਜੀ, ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਤਾਂ ਗੱਡੀ ਦਾ ਹੈਗਾ ਹੀ ਆ, ਤੇ ਬਾਕੀ ਸਿਰ 'ਚ ਸੱਟ ਲੱਗੀ ਆ ਤੇ ਆ ਮਾੜੀ ਦੱਬ ਲੱਗੀ ਆ ਇੱਕ ਮਿੰਟ। ਬਾਕੀ ਇਹ ਕਿ ਮਹਾਰਾਜ ਜਾਨ ਬਚਾ ਗਿਆ, ਉਹਦੀ ਵੀ ਬਖਸ਼ਤੀ ਆ, ਮਹਾਰਾਜ ਨੇ ਮੇਰੀ ਵੀ ਜਾਨ ਬਖਸ਼ਤੀ ਆ ਕਿ ਚਲੋ ਜਾਨ ਮਾਨ ਦਾ ਨੁਕਸਾਨ ਨਹੀਂ ਹੋਇਆ। ਹਾਂਜੀ।
ਤੇ ਬਾਕੀ ਆਪਣਾ ਰਾਜੀਨਾਮਾ ਹੋ ਗਿਆ ਉਹਨਾਂ ਨਾਲ?
ਹਾਂਜੀ, ਰਾਜੀਨਾਮਾ ਹੋ ਗਿਆ। ਉਹ ਕਹਿੰਦੇ ਅਸੀਂ ਆਪਣੀ ਗੱਡੀ ਦਾ ਕੰਮ ਕਰਾ ਲੈਂਦੇ, ਤੁਸੀਂ ਆਪਣੀ ਦਾ ਕਰਾ ਲਓ। ਹਾਂਜੀ, ਤੇ ਚਲੋ ਜਾਨ ਬਚ ਗਈ ਆ, ਲੋਹਾ ਤਾਂ ਸਿੱਧਾ ਹੋ ਜਾਊਗਾ।